ਸੁਖ ਦਾਤਾ ਜਪਦੇ ਨੀਤ ਨੀਤ। ਬਸੰਤ ਮਹੱਲਾ ਪੰਜਵਾਂ। ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕੋ ਭਇਆ ਦਿਆਲ। ਗੁਰ ਪੂਰੈ ਸਭ ਪੂਰਾ ਕੀਆ, ਅੰਮ੍ਰਿਤ ਨਾਮ ਰਿੱਧ ਮਹਿ ਦੀਆ। ਰਹਾਉ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਬਾਹਾਂ ਪਕਰ ਭਵਜਲ ਨਿਸਤਾਰਿਓ। ਪ੍ਰਭ ਕਾਟ ਮੈਲ ਨਿਰਮਲ ਕਰੇ, ਗੁਰ ਪੂਰੇ ਕੀ ਸਰਣੀ ਪਰੇ। ਆਪ ਕਰਹਿ ਆਪ ਕਰਨੈ ਹਾਰੇ, ਕਰ ਕਿਰਪਾ ਨਾਨਕ ਉਧਾਰੇ। ਬਸੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਖ ਫੂਲ ਫੂਲ ਫੂਲੇ, ਅਹੰ ਤਿਆਗ ਤਿਆਗੇ, ਚਰਨ ਕਮਲ ਪਾਗੇ। ਤੁਮ ਮਿਲੋ ਪ੍ਰਭ ਸੁਭਾਗੇ, ਹਰ ਚੇਤ ਮਨ ਮੇਰੇ ਰਹਾਉ। ਸਗਨ ਬਾਸ ਕੂਲੇ, ਇਕ ਰਹੇ ਸੂਕ ਕਠੂਲੇ। ਬਸੰਤ ਰੁੱਤ ਆਈ ਪਰ ਫੂਲ ਤਾ ਰਹੇ, ਅਬ ਕਲੂ ਆਇਓ ਰੇ। ਇਕ ਨਾਮ ਬੋਵੋ ਬੋਵੋ, ਅੰਨ ਰੂਤ ਨਾਹੀ ਨਾਹੀ। ਮਤ ਭਰਮ ਭੂਲੋ ਭੂਲੋ, ਗੁਰ ਮਿਲੇ ਹਰ ਪਾਏ। ਜਿਸ ਮਸਤਕ ਹੈ ਲੇਖਾ, ਮਨ ਰੁੱਤ ਨਾਮ ਰੇ। ਗੁਣ ਕਹੇ ਨਾਨਕ ਹਰ ਹਰੇ ਹਰ ਹਰੇ। ਬਸੰਤ ਮਹੱਲਾ ਪੰਜਵਾਂ। ਘਰ ਦੂਜਾ ਹਿੰਡੋਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਨ ਬਿਦ ਪਾਸਾ ਢਾਲੋ ਬੀਰ, ਗੁਰਮੁਖ ਨਾਮ ਜਪੋ ਦਿਨ ਰਾਤੀ। ਅੰਤ ਕਾਲ ਨਹਿ ਲਾਗੈ ਪੀਰ। ਰਹਾਉ। ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ। ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਅਰਾਧੇ। ਵਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਹਰਿ ਆਪੇ ਖੇਲੈ ਆਪੇ ਦੇਖੈ, ਹਰਿ ਆਪੇ ਰਚਨ ਰਚਾਇਆ। ਜਨ ਨਾਨਕ ਗੁਰਮੁਖ ਜੋ ਨਰ ਖੇਲੈ, ਸੋ ਜਿਣ ਬਾਜੀ ਘਰ ਆਇਆ। ਬਸੰਤ ਮਹੱਲਾ ਪੰਜਵਾਂ ਹਿੰਡੋਲ। ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨਾ ਦੂਜਾ ਜਾਣੈ। ਜਿਸਨੂੰ ਕਿਰਪਾ ਕਰਹਿ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਤੇਰਿਆਂ ਭਗਤਾਂ ਕੋ ਬਲਿਹਾਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ। ਰੰਗ ਤੇਰੇ ਆਪਾਰਾ। ਰਹਾਉ। ਤੇਰੀ ਸੇਵਾ ਤੁਝ ਤੇ ਹੋਵੈ, ਔਰ ਨਾ ਦੂਜਾ ਕਰਤਾ।
ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੂੰ ਤੂੰ ਰੰਗ ਧਰਤਾ। ਤੂੰ ਵਡ ਦਾਤਾ ਤੂੰ ਵਡ ਦਾਨਾ, ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਢਹਿ ਪਿਆ ਦੁਆਰੈ, ਰਖ ਲੇਵੋ ਮੁਗਧ ਅਜਾਣਾ। ਬਸੰਤ ਹੰਡੋਲ ਮਹੱਲਾ ਪੰਜਵਾਂ। ਮੂਲ ਨਾ ਬੂਝੈ ਆਪ ਨਾ ਸੂਝੈ, ਭਰਮ ਵਿਆਪੀ ਅਹੰ ਮਨੀ। ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਮੋਹਿ ਨਿਸਤਾਰਹੁ ਨਿਰਗੁਣੀ। ਰਹਾਉ। ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮਹਿ ਸੁਖੀਏ ਸੇ ਗਨੀ। ਅਵਰ ਉਪਾਉ ਨਾ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹੰਡੋਲ ਮਹੱਲਾ ਨੌਵਾਂ। ਸਾਧੋ ਇਹ ਤਨ ਮਿਥਿਆ ਜਾਣੋ, ਜਾ ਭੀਤਰ ਜੋ RAM ਬਸਤ ਹੈ, ਸਾਚੋ ਤਾਹੇ ਪਛਾਨੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾਂ ਐ ਡਾਨੋ। ਸੰਗ ਤਿਹਾਰੈ ਕਛੂ ਨਾ ਚਾਲੈ, ਤਾਹੇ ਕਹਾਂ ਲਪਟਾਨੋ। ਉਸਤਤ ਨਿੰਦਾ ਦੋ ਪਰ ਹਰ, ਹਰ ਕੀਰਤ ਉਰਿਆਨੋ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਬਸੰਤ ਮਹੱਲਾ ਨੌਵਾਂ। ਪਾਪੀ ਹੀਐ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਰਹਾਉ। ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਹਰ ਕੀ ਸਰਨਾਏ, ਦੀਜੈ ਨਾਮ ਰਹੈ ਗੁਣ ਗਾਏ। ਬਸੰਤ ਮਹੱਲਾ ਨੌਵਾਂ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸ਼ਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨਾ ਸਾਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਨਾਸੀ ਮਨ ਤੇ, ਨਿਜ ਸੁਖ ਮਾਹੇ ਸਮਾਇਆ। ਜਾਂ ਕੋ ਹੋਤ ਦਿਆਲ ਕਿਰਪਾ ਨਿਦ, ਸੋ ਗੋਬਿੰਦ ਗੁਣ ਗਾਵੈ।
ਕਹੋ ਨਾਨਕ ਇਹ ਬਿਦ ਕੀ ਸੰਪੈ, ਕੋ ਗੁਰਮੁਖ ਪਾਵੈ। ਬਸੰਤ ਮਹੱਲਾ ਨੌਵਾਂ। ਮਨ ਕਹਾਂ ਬਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ। ਰਹਾਉ। ਇਹੋ ਜਗ ਧੂਏ ਕਾ ਪਹਾਰ, ਤੈ ਸਾਚਾ ਮਾਨਿਆ ਕਿਹ ਵਿਚਾਰ। ਧਨ ਦਾਰਾ ਸੰਪਤ ਗ੍ਰਹਿ, ਕਛ ਸੰਗ ਨਾ ਚਾਲੈ ਸਮਝ ਲੇ। ਇਕ ਭਗਤ ਨਰਾਇਣ ਹੋਏ ਸੰਗ, ਕਹੋ ਨਾਨਕ ਭਜ ਤੇ ਏਕ ਰੰਗ। ਬਸੰਤ ਮਹੱਲਾ ਨੌਵਾਂ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਿਨ ਅਜਹੋਂ ਜਾਗ। ਰਹਾਉ। ਸਮ ਸੁਪਨੈ ਕੈ ਇਹੋ ਜਗ ਜਾਨ, ਬਿਨਸੈ ਛਿਨ ਮੈਂ ਸਾਚੀ ਮਾਨ। ਸੰਗ ਤੇਰੈ ਹਰ ਬਸਤ ਨੀਤ, ਨਿਸਬਾਸਰ ਭਜ ਤਾਹੇ ਮੀਤ। ਬਾਰ ਅੰਤ ਕੀ ਹੋਏ ਸਹਾਏ, ਕਹੋ ਨਾਨਕ ਗੁਣ ਤਾਂ ਕੇ ਗਾਏ। ਬਸੰਤ ਮਹੱਲਾ ਪਹਿਲਾ। ਅਸ਼ਟਪਦੀਆਂ ਘਰ ਪਹਿਲਾ, ਦੋ ਤੁਕੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਨਾਮ ਨਹੀਂ ਚੀਤ, ਨਾਮ ਵਿਸਾਰ ਗਿਰੈ ਦੇਖ ਭੀਤ। ਮਨੁਆ ਡੋਲੈ ਚੀਤ ਅਨੀਤ, ਜਗ ਸਿਉ ਟੂਟੀ ਝੂਠ ਪ੍ਰੀਤ। ਕਾਮ ਕ੍ਰੋਧ ਬਿਖ ਬੱਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ। ਰਹਾਉ। ਘਰ ਬਾਲੂ ਕਾ ਘੂਮਨ ਘੇਰ, ਬਰਖਸ ਬਾਣੀ ਬੁੱਧ ਬਦਾ ਹੇਰ। ਮਾਤਰ ਬੂੰਦ ਤੇ ਧਰ ਚੱਕ ਫੇਰ, ਸਰਬ ਜੋਤ ਨਾਮੈ ਕੀ ਚੇਰ। ਸਰਬ ਉਪਾਏ ਗੁਰੂ ਸਿਰ ਮੋਰ, ਭਗਤ ਕਰੋ ਪਗ ਲਾਗੋਂ ਤੋਰ। ਨਾਮ ਰਤੋਂ ਚਾਹੋ ਤੁਝ ਓਰ, ਨਾਮ ਦਰਾਏ ਚੱਲੈ ਸੋ ਚੋਰ। ਪਤ ਖੋਈ ਬਿਖ ਅੰਚਲ ਪਾਏ, ਸਾਚ ਨਾਮ ਰਤੋ ਪਤ ਸਿਉ ਘਰ ਜਾਏ। ਜੋ ਕਿਛ ਕੀਨਸ ਪ੍ਰਭ ਰਜਾਏ, ਭੈ ਮਾਨੈ ਨਿਰਭਉ ਮੇਰੀ ਮਾਏ। ਕਾਮਨ ਚਾਹੈ ਸੁੰਦਰ ਭੋਗ, ਪਾਨ ਫੂਲ ਮੀਠੇ ਰਸ ਰੋਗ। ਖੀਲੈ ਬਿਗਸੈ ਤੇ ਤੋ ਸੋਗ, ਪ੍ਰਭ ਸਰਨਾਗਤ ਕੀਨਸ ਹੋਗ। ਕਾਪੜ ਪਹਿਰਸ ਅਦਕ ਸ਼ਿੰਗਾਰ, ਮਾਟੀ ਫੂਲੀ ਰੂਪ ਬੇਕਾਰ। ਆਸਾ ਮਨਸਾ ਬਾਂਧੋ ਬਾਰ, ਨਾਮ ਬਿਨਾ ਸੂਨਾ ਘਰ ਬਾਰ। ਗਾਛੋ ਪੁੱਤਰੀ ਰਾਜ ਕੁਆਰ, ਨਾਮ ਭਣੋ ਸਚ ਦੋਤ ਸਵਾਰ। ਪ੍ਰਿਓ ਸੇਵੋ ਪ੍ਰਭ ਪ੍ਰੇਮ ਆਧਾਰ, ਗੁਰ ਸ਼ਬਦੀ ਬਿਖ ਤਿਆਸ ਨਿਵਾਰ। ਮੋਹਨ ਮੋਹਿ ਲਿਆ ਮਨ ਮੋਹੇ, ਗੁਰ ਕੈ ਸ਼ਬਦ ਪਛਾਨਾ ਤੋਹੇ। ਨਾਨਕ ਠਾਢੇ ਚਾਹੈ ਪ੍ਰਭੂ ਦਵਾਰ, ਤੇਰੇ ਨਾਮ ਸੰਤੋਖੇ ਕਿਰਪਾ ਧਾਰ। ਬਸੰਤ ਮਹੱਲਾ ਪਹਿਲਾ। ਮਨ ਭੂਲੋ ਭਰਮ ਸੇ ਆਏ ਜਾਏ, ਅਤ ਲੁਬਧ ਲੁਭਾਨੋ ਬਿਖਮ ਮਾਏ। ਨਹਿ ਅਸਥਰ ਦੀਸੈ ਏਕ ਭਾਏ, ਜਿਉ ਮੀਨ ਕੁੰਡਲੀਆ ਕੰਠ ਪਾਏ। ਮਨ ਭੂਲੋ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੇ ਸਹਿਜ ਭਾਏ। ਰਹਾਉ। ਮਨ ਭੂਲੋ ਭਰਮਸ ਪਵਰ ਤਾਰ, ਬਿਲ ਬਿਰਥੇ ਚਾਹੈ ਬਹੁ ਬੇਕਾਰ। ਮੈਗਲ ਜਿਉ ਫਾਸਸ ਕਾਮ ਹਾਰ, ਕੜ ਬੰਧਨ ਬਾਂਧਿਓ ਸੀਸ ਮਾਰ। ਮਨ ਮੁਗਧੋ ਦਾਦਰ ਭਗਤ ਹੀਨ, ਦਰ ਭ੍ਰਸ਼ਟ ਸਰਾਪੀ ਨਾਮ ਬੀਨ। ਤਾਂ ਕੈ ਜਾਤ ਨਾ ਪਾਤੀ ਨਾਮ ਲੀਨ, ਸਭ ਦੂਖ ਸਖਾਈ ਗੁਣਹਿ ਬੀਨ। ਮਨ ਚੱਲੈ ਨਾ ਜਾਈ ਠਾਕ ਰਾਖ, ਬਿਨ ਹਰ ਰਸ ਰਾਤੇ ਪਤ ਨਾ ਸਾਖ। ਤੂੰ ਆਪੇ ਸੁਰਤਾ ਆਪ ਰਾਖ, ਧਰ ਧਾਰਨ ਦੇਖੈ ਜਾਣੈ ਆਪ। ਆਪ ਭੁਲਾਏ ਕਿਸ ਕਹੋ ਜਾਏ, ਗੁਰ ਮੇਲੇ ਬਿਰਥਾ ਕਹੋ ਮਾਏ। ਅਵਗੁਣ ਛੋਡੋ ਗੁਣ ਕਮਾਏ,
ਗੁਰ ਸ਼ਬਦੀ ਰਾਤਾ ਸੱਚ ਸਮਾਏ।
ਸਤਿਗੁਰ ਮਿਲਿਐ ਮਤਿ ਊਤਮ ਹੋਏ, ਮਨ ਨਿਰਮਲ ਹਉਮੈ ਕੱਢੈ ਧੋਏ। ਸਦਾ ਮੁਕਤ ਬੰਦ ਨਾ ਸਕੈ ਕੋਏ, ਸਦਾ ਨਾਮ ਵਖਾਣੈ ਔਰ ਨਾ ਕੋਏ। ਮਨ ਹਰ ਕੈ ਭਾਣੈ ਆਵੈ ਜਾਏ, ਸਭ ਮਹਿ ਏਕੋ ਕਿਛ ਕਹਿਣ ਨਾ ਜਾਏ। ਸਭ ਹੁਕਮੋ ਵਰਤੈ ਹੁਕਮ ਸਮਾਏ, ਦੂਖ ਸੂਖ ਸਭ ਤਿਸ ਰਜਾਏ। ਤੂੰ ਅਭੁੱਲ ਨਾ ਭੂਲੋ ਕਦੇ ਨਾਹੀ, ਗੁਰ ਸ਼ਬਦ ਸੁਨਾਏ ਮਤ ਅਗਾਏ। ਤੂੰ ਮੋਟੋ ਠਾਕਰ ਸ਼ਬਦ ਮਾਹੇ, ਮਨ ਨਾਨਕ ਮਾਨਿਆ ਸੱਚ ਸਲਾਹੇ। ਬਸੰਤ ਮਹੱਲਾ ਪਹਿਲਾ। ਦਰਸ਼ਨ ਕੀ ਪਿਆਸ ਜਿਸ ਨਰ ਹੋਏ, ਏਕਤ ਰਾਚੈ ਪਰ ਹਰ ਦੋਏ। ਦੂਰ ਦਰਦ ਮਥ ਅੰਮ੍ਰਿਤ ਖਾਏ, ਗੁਰਮੁਖ ਬੂਝੈ ਏਕ ਸਮਾਏ। ਤੇਰੇ ਦਰਸ਼ਨ ਕੋ ਕੇਤੀ ਬਿਲ ਲਾਏ, ਵਿਰਲਾ ਕੋ ਚੀਨਸ ਗੁਰ ਸ਼ਬਦ ਮਲਾਏ। ਰਹਾਉ। ਵੇਦ ਵਖਾਣ ਕਹਿ ਇਕ ਕਹੀਐ, ਉਹ ਬੇਅੰਤ ਅੰਤ ਕਿਨ ਲਹੀਐ। ਏਕੋ ਕਰਤਾ ਜਿਨ ਜਗ ਕੀਆ, ਬਾਝ ਕਲਾ ਧਰ ਗਗਨ ਧਰੀਆ। ਏਕੋ ਗਿਆਨ ਧਿਆਨ ਧੁਨ ਬਾਣੀ, ਏਕ ਨਰਾਲਮ ਅਕਥ ਕਹਾਣੀ। ਏਕੋ ਸ਼ਬਦ ਸੱਚਾ ਨਿਸ਼ਾਨ, ਪੂਰੇ ਗੁਰ ਤੇ ਜਾਣੈ ਜਾਣ। ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਸੋਈ। ਅਨਹਦ ਰਾਤਾ ਏਕ ਲਿਵ ਤਾਰ, ਉਹ ਗੁਰਮੁਖ ਪਾਵੈ ਲੱਖ ਅਪਾਰ। ਏਕੋ ਤਖਤ ਏਕੋ ਪਾਤਸ਼ਾਹ, ਸਰਬੀ ਥਾਈ ਵੇ ਪਰਵਾਹ। ਤਿਸ ਕਾ ਕੀਆ ਤ੍ਰਿਭਵਨ ਸਾਰ, ਉਹ ਅਗਮ ਅਗੋਚਰ ਏਕੰਕਾਰ। ਏਕਾ ਮੂਰਤ ਸਾਚਾ ਨਾਉ, ਤਿੱਥੈ ਨਿਬੜੈ ਸਾਚ ਨਿਆਉ। ਸਾਚੀ ਕਰਨੀ ਪਤ ਪਰਵਾਣ, ਸਾਚੀ ਦਰਗਾਹ ਪਾਵੈ ਮਾਣ। ਏਕਾ ਭਗਤ ਏਕੋ ਹੈ ਭਾਉ, ਬਿਨ ਭੈ ਭਗਤੀ ਆਵੋ ਜਾਉ। ਗੁਰ ਤੇ ਸਮਝ ਰਹੈ ਮਹਿਮਾਨ, ਹਰ ਰਸ ਰਾਤਾ ਜਨ ਪਰਵਾਣ। ਇਤ ਉਤ ਦੇਖੋ ਸਹਜੇ ਰਾਵੋ, ਤੁਝ ਬਿਨ ਠਾਕੁਰ ਕਿਸੈ ਨਾ ਭਾਵੋ। ਨਾਨਕ ਹਉ ਮੈਂ ਸ਼ਬਦ ਜਲਾਇਆ, ਸਤਿਗੁਰ ਸਾਚਾ ਦਰਸ ਦਿਖਾਇਆ। ਬਸੰਤ ਮਹੱਲਾ ਪਹਿਲਾ। ਚੰਚਲ ਚੀਤ ਨ ਪਾਵੈ ਪਾਰਾ, ਆਵਤ ਜਾਤ ਨਾ ਲਾਗੈ ਬਾਰਾ। ਦੂਖ ਘਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਕੋ ਕਰੈ ਨਾ ਸਾਰਾ। ਸਭ ਊਤਮ ਕਿਸ ਆਖੋ ਹੀਨਾ, ਹਰ ਭਗਤੀ ਸਚ ਨਾਮ ਪਤੀਨਾ। ਰਹਾਉ। ਔਖਦ ਕਰ ਥਾਕੀ ਬਹੁ ਤੇਰੇ, ਕਿਉ ਦੁਖ ਚੂਕੈ ਬਿਨ ਗੁਰ ਮੇਰੇ। ਬਿਨ ਹਰ ਭਗਤੀ ਦੂਖ ਘਨੇਰੇ, ਦੁਖ ਸੁਖ ਦਾਤੇ ਠਾਕੁਰ ਮੇਰੇ। ਰੋਗ ਵੱਡੋ ਕਿਉ ਬਾਂਧੋ ਧੀਰਾ, ਰੋਗ ਬੁਝੈ ਸੋ ਕਾਟੈ ਪੀਰਾ। ਮੈਂ ਅਵਗਣ ਮਨ ਮਾਹੇ ਸਰੀਰਾ, ਢੂੰਡਤ ਖੋਜਤ ਗੁਰ ਮੇਲੇ ਬੀਰਾ। ਗੁਰ ਕਾ ਸ਼ਬਦ ਦਾਰੂ ਹਰ ਨਾਉ, ਜਿਉ ਤਿਉ ਰਾਖੈ ਤਿਵੈ ਰਹਾਉ। ਜਗ ਰੋਗੀ ਕਹਿ ਦੇਖ ਦਿਖਾਉ, ਹਰ ਨਿਰਮਾਇਲ ਨਿਰਮਲ ਨਾਉ। ਘਰ ਮਹਿ ਘਰ ਜੋ ਦੇਖ ਦਿਖਾਵੈ, ਗੁਰ ਮਹਿਲੀ ਸੋ ਮਹਿਲ ਬੁਲਾਵੈ। ਮਨ ਮਹਿ ਮਨੁਆ ਚਿਤ ਮਹਿ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਹਰਖ ਸੋਗ ਤੇ ਰਹਿ ਨਰਾਸਾ, ਅੰਮ੍ਰਿਤ ਚਾਖ ਹਰ ਨਾਮ ਨਿਵਾਸਾ। ਆਪ ਪਛਾਨ ਰਹਿ ਲਿਵ ਲਾਗਾ, ਜਨਮ ਜੀਤ ਗੁਰਮਤਿ ਦੁਖ ਭਾਗਾ। ਗੁਰ ਦੀਆ ਸਚ ਅੰਮ੍ਰਿਤ ਪੀਵੋ, ਸਹਿਜ ਮਰੋ ਜੀਵਤ ਹੀ ਜੀਵੋ। ਆਪਣੋ ਕਰ ਰਾਖੋ ਗੁਰ ਭਾਵੈ, ਤੁਮਰੋ ਹੋਏ ਸੋ ਤੁਝੈ ਸਮਾਵੈ। ਭੋਗੀ ਕੋ ਦੁਖ ਰੋਗ ਵਿਆਪੈ, ਘਟ ਘਟ ਰਵ ਰਹਿਆ ਪ੍ਰਭ ਜਾਪੈ। ਸੁਖ ਦੁਖ ਹੀ ਤੇ ਗੁਰ ਸ਼ਬਦ ਅਤੀਤਾ, ਨਾਨਕ ਰਾਮ ਰਵੈ ਹਿਤ ਚੀਤਾ। ਬਸੰਤ ਮਹੱਲਾ ਪਹਿਲਾ ਇਕ ਤੁਕੀਆ। ਮਤ ਭਸਮ ਅੰਧੂਲੇ ਗਰਭ ਜਾਹੇ, ਇਨ ਬਿਦ ਨਾਂਗੇ ਜੋਗ ਨਾਹੀ। ਮੂੜੇ ਕਾਹੇ ਬਸਾਰਿਓ ਤੈ ਰਾਮ ਨਾਮ, ਅੰਤ ਕਾਲ ਤੇਰੈ ਆਵੈ ਕਾਮ। ਰਹਾਉ। ਗੁਰ ਪੂਛ ਤੁਮ ਕਰੋ ਵਿਚਾਰ, ਜਹ ਦੇਖੋ ਤਹ ਸਾਰੰਗ ਪਾਣ। ਕਿਆ ਹਉ ਆਖਾਂ ਜਾਂ ਕਛੂ ਨਾਹੀ, ਜਾਤ ਪਤ ਸਭ ਤੇਰੈ ਨਾਏ। ਕਾਹੇ ਮਾਲ ਦਰਬ ਦੇਖ ਗਰਭ ਜਾਏ, ਚਲਤੀ ਬਾਰ ਤੇਰੋ ਕਛੂ ਨਾਹੀ। ਪੰਚ ਮਾਰ ਚਿਤ ਰਖੋ ਥਾਏ, ਜੋਗ ਜੁਗਤ ਕੀ ਇਹ ਪਾਏ। ਹਉਮੈ ਪੈਖੜ ਤੇਰੇ ਮਨੈ ਮਾਹੀ, ਹਰ ਨਾ ਚੇਤਹਿ ਮੂੜੇ ਮੁਕਤ ਜਾਹੇ। ਮਤ ਹਰ ਵਿਸਰਿਐ ਜਮ ਵਸ ਪਾਹੇ, ਅੰਤ ਕਾਲ ਮੂੜੇ ਚੋਟ ਖਾਹੇ। ਗੁਰ ਸ਼ਬਦ ਵਿਚਾਰਹਿ ਆਪ ਜਾਏ, ਸਾਚ ਜੋਗ ਮਨ ਵਸੈ ਆਏ। ਜਿਨ ਜੀਉ ਪਿੰਡ ਦਿੱਤਾ ਤਿਸ ਚੇਤਹਿ ਨਾਹੀ, ਮਣੀ ਮਸਾਣੀ ਮੂੜੇ ਜੋਗ ਨਾਹੀ। ਗੁਣ ਨਾਨਕ ਬੋਲੇ ਭਲੀ ਬਾਣ, ਤੁਮ ਹੋ ਸੁਜਾਖੇ ਲੇਹੋ ਪਛਾਣ।